ਮੇਰੀ ਗੱਲ ਸੁਣੋ, ਸਭ ਤੋਂ ਪਹਿਲਾਂ ਕੋਰ ਕਮੇਟੀ ਜਦੋਂ ਅਸੀਂ 15 ਬੰਦੇ ਜਿੱਤੇ ਹਾਂ, ਅਸੀਂ
ਹੈਂ? ਬਿਮਾਰ ਆ ਲੋਕਾਂ ਦਾ, ਬਿਮਾਰ ਆ ਲੋਕਾਂ।
ਆ ਸੁਣ ਲਿਓ ਢੀਂਡਸਾ, ਸੁਣ ਲਿਓ ਜੀ।
15 ਬੰਦੇ ਜਿੱਤੇ ਹਾਂ, ਤੇ ਉਸ ਦਿਨ ਮੈਂ ਪਹਿਲੇ ਕੋਰ ਕਮੇਟੀ 'ਚ ਕਿਹਾ ਸੀ ਕਿ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ, ਰਿਜ਼ਾਈਨ ਕਰ ਦਿਓ, ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਲੈਂਦੇ ਹਾਂ। ਲੇਕਿਨ ਇਹ ਨਹੀਂ ਮੰਨਿਆ ਔਰ ਇਹ ਉੱਠ ਕੇ ਚਲਿਆ ਗਿਆ। ਮੈਂ ਹੈਰਾਨ ਹਾਂ ਬਈ ਉਦੋਂ ਹਰੇਕ ਡਿਊਟੀ ਬਣਦੀ ਹੈ ਕਿ ਪ੍ਰਧਾਨ ਜ਼ਿੰਮੇਵਾਰੀ ਲਵੇ ਕਿ ਹਾਂ ਮੈਂ ਮੇਰੀ ਪ੍ਰਧਾਨਗੀ ਥੱਲੇ। ਉਹਦੇ ਵਰਗੇ ਕੁਛ ਬੰਦੇ ਜਿਹੜੇ ਆਪ ਇਹਨੇ ਆਪ ਕਿਹਾ ਕਿ ਮੈਂ ਦੂਜੀ ਵਾਰੀ ਸਰਕਾਰ ਬਣਾਈ, ਉਦੋਂ ਮੈਂ ਚੰਗਾ ਸੀ। ਮੈਂ ਕਿਹਾ ਠੀਕ ਹੈ, ਉਦੋਂ ਤੈਨੂੰ ਕ੍ਰੈਡਿਟ ਜਾਂਦਾ ਸੀ, ਹੁਣ ਤੈਨੂੰ ਡਿਸਕ੍ਰੈਡਿਟ ਜਾਂਦਾ ਹੈ, ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਰਿਜ਼ਾਈਨ ਕਰੇ, ਪਰ ਨਹੀਂ ਕੀਤਾ। ਜੇ ਉਸ ਦਿਨ ਰਿਜ਼ਾਈਨ ਕਰ ਜਾਂਦਾ ਸ਼ਾਇਦ ਆਹ ਦਿਨ ਸਾਨੂੰ ਨਾ ਦੇਖਣੇ ਪੈਂਦੇ।
ਠੀਕ ਹੈ ਜੀ, thank you ਜੀ, ਬਹੁਤ ਧੰਨਵਾਦ।
ਬਹੁਤ।
ਕਦੋਂ ਗੱਲਬਾਤ ਹੋਈ ਹੈ ਜੀ?
ਕਿਹੜੀ?
ਇਹ ਉਦੋਂ 22
ਇਹ ਜਦੋਂ 15 ਹਰੇ ਸੀ 2017।
17 ਚ, 17 ਚ, 2017 ਚ, 17 ਚ, 17 ਚ।
17।
ਸਭ ਇਹ ਦੁਨੀਆ ਦੇ ਜੱਗ ਜ਼ਾਹਰ ਹੈ। ਮੇਰੀ ਗੱਲ ਸੁਣੋ, ਸਭ ਤੋਂ ਪਹਿਲਾਂ ਕੋਰ ਕਮੇਟੀ ਜਦੋਂ ਅਸੀਂ 15 ਬੰਦੇ ਜਿੱਤੇ ਹਾਂ, ਅਸੀਂ
ਹੈਂ? ਬਿਮਾਰ ਆ ਲੋਕਾਂ ਦਾ, ਬਿਮਾਰ ਆ ਲੋਕਾਂ।
ਆ ਸੁਣ ਲਿਓ ਢੀਂਡਸਾ, ਸੁਣ ਲਿਓ ਜੀ।
15 ਬੰਦੇ ਜਿੱਤੇ ਹਾਂ, ਤੇ ਉਸ ਦਿਨ ਮੈਂ ਪਹਿਲੇ ਕੋਰ ਕਮੇਟੀ 'ਚ ਕਿਹਾ ਸੀ ਕਿ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ, ਰਿਜ਼ਾਈਨ ਕਰ ਦਿਓ, ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਲੈਂਦੇ ਹਾਂ। ਲੇਕਿਨ ਇਹ ਨਹੀਂ ਮੰਨਿਆ ਔਰ ਇਹ ਉੱਠ ਕੇ ਚਲਿਆ ਗਿਆ। ਮੈਂ ਹੈਰਾਨ ਹਾਂ ਬਈ ਉਦੋਂ ਹਰੇਕ ਡਿਊਟੀ ਬਣਦੀ ਹੈ ਕਿ ਪ੍ਰਧਾਨ ਜ਼ਿੰਮੇਵਾਰੀ ਲਵੇ ਕਿ ਹਾਂ ਮੈਂ ਮੇਰੀ ਪ੍ਰਧਾਨਗੀ ਥੱਲੇ। ਉਹਦੇ ਵਰਗੇ ਕੁਛ ਬੰਦੇ ਜਿਹੜੇ ਆਪ ਇਹਨੇ ਆਪ ਕਿਹਾ ਕਿ ਮੈਂ ਦੂਜੀ ਵਾਰੀ ਸਰਕਾਰ ਬਣਾਈ, ਉਦੋਂ ਮੈਂ ਚੰਗਾ ਸੀ। ਮੈਂ ਕਿਹਾ ਠੀਕ ਹੈ, ਉਦੋਂ ਤੈਨੂੰ ਕ੍ਰੈਡਿਟ ਜਾਂਦਾ ਸੀ, ਹੁਣ ਤੈਨੂੰ ਡਿਸਕ੍ਰੈਡਿਟ ਜਾਂਦਾ ਹੈ, ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਰਿਜ਼ਾਈਨ ਕਰੇ, ਪਰ ਨਹੀਂ ਕੀਤਾ। ਜੇ ਉਸ ਦਿਨ ਰਿਜ਼ਾਈਨ ਕਰ ਜਾਂਦਾ ਸ਼ਾਇਦ ਆਹ ਦਿਨ ਸਾਨੂੰ ਨਾ ਦੇਖਣੇ ਪੈਂਦੇ।
ਠੀਕ ਹੈ ਜੀ, thank you ਜੀ, ਬਹੁਤ ਧੰਨਵਾਦ।
ਬਹੁਤ।
ਕਦੋਂ ਗੱਲਬਾਤ ਹੋਈ ਹੈ ਜੀ?
ਕਿਹੜੀ?
ਇਹ ਉਦੋਂ 22
ਇਹ ਜਦੋਂ 15 ਹਰੇ ਸੀ 2017।
17 ਚ, 17 ਚ, 2017 ਚ, 17 ਚ, 17 ਚ।
17।
ਸਭ ਇਹ ਦੁਨੀਆ ਦੇ ਜੱਗ ਜ਼ਾਹਰ ਹੈ।